ਪਹਿਲਾਂ ਤਾਂ ਪ੍ਰਚਾਰ ਸਾਈਕਲ ਤੇ ਹੀ ਕਰਨਾ ਔਰ ਜਦੋਂ ਮਤਲਬ ਮਹਿਮਾ ਸ਼ੁਰੂ ਹੋ ਜੇ ਦੂਰ ਨੇੜੇ ਜਾਣਾ ਪਵੇ ਫਿਰ ਮੈਨੂੰ ਗੱਡੀ ਚ ਲੈ ਜਾਂਦੇ ਆ ਔਰ ਮੇਰੇ ਕੋਲ ਸਾਈਕਲ ਦੀ ਹੈ ਕਿੰਨੇ ਵੀ ਵਾਰ ਸਾਈਕਲ ਲੈ ਕੇ ਨਿਕਲ ਜਾਂਦੇ ਸੀ ਮੈਂ ਲਈ ਤੇ ਵਾਰ ਦੇ ਵਿੱਚ ਮੈਂ ਢੇੜਾ ਲਾਉਣਾ ਲਾਉਣਾ ਇੱਕ ਡੇਲੀ ਉਹ ਠੀਕ ਹੋਇਆ ਤੇ ਫਿਰ ਅਦਾ ਹੀ ਮੈਂ ਅੱਜ ਡਰਾਈਵਿੰਗ ਕਰਨਾ ਸੀ ਰੋਟੀ ਪਾਣੀ ਖਾਣਾ ਸੀ ਔਰ ਸੰਗਤ ਨੇ ਮੈਨੂੰ ਮੋਰਾ ਸਿਪੜਾ ਕੇ ਦੇ ਸੇਵਾ ਚ ਲਾਤਾ ਅੱਗੇ ਵਧਾਂਗੇ ਨਾ ਤੇ ਜੇ ਕਿਸੇ ਵੱਲ ਧਿਆਨ ਰੱਖਾਂਗੇ ਫੇਰ ਗੱਲ ਬਣਦੀ ਨਹੀਂ ਨਾ ਥੋੜਾ ਥੋੜਾ ਮੇਰੀ ਵਾਟ ਵਾਲੇ ਤੇ ਕਈ ਮਰਦ ਜੀ ਕਈ ਮੇਰੀ ਵਾਟ ਵਾਲੇ ਇਹ ਗੱਲ ਕਹਿੰਦੇ ਸੀ ਮੇ ਆਹ ਬਾਜੀ ਜਾ ਰਹੇ ਸਾਹਮਣੇ ਮੈਨੂੰ ਕਹਿੰਦੇ ਸੀ ਵੀ ਸਕੂਟਰੀ ਲੈ ਲਓ ਇੱਥੇ ਲੱਗਣੇ 500 ਰੁਪਇਆ ਤੇ ਉਹਨੂੰ ਵਰਤੋ ਤੇ ਮੈਂ ਕਹਿੰਦਾ ਸਰ ਉਹ ਮੇਰੇ ਨਹੀਂ ਵਾਰਾ ਖਾਣ ਵਾਲੀ ਕਿਉਂਕਿ 4 4.5 ਹਜ਼ਾਰ ਰੁਪਇਆ ਖਰਚਾ ਮੈਂ ਤੇਲ ਦਾ ਕਿੱਥੋਂ ਪਾਵਾਂਗਾ ਜਾਂ ਤੱਕ ਤੂੰ ਹੱਥ ਮਾਰਾਂਗਾ ਤੇ ਇਹ ਚ ਕਰਕੇ ਜਿਹੜਾ ਵਾ ਨਾ ਮੈਨੂੰ ਸਾਈਕਲ ਬਹੁਤ ਧੀਆ ਇੱਕ ਮੇਰੀ ਸੇਰ ਠੀਕ ਰਹਿੰਦੀ ਉਹ ਪੈਦਲ ਤੇ ਜਾਣਾ ਨਹੀਂ ਜਿਦਾਂ ਕਈ ਗੱਲਾਂ ਕਰਦੇ ਨਾ ਪਾਰਡੀਆਂ ਦੂਰੀਆਂ ਦੇ ਉਦੋਂ ਜੀ ਇਹਨਾਂ ਨੇ ਆਖਿਆ ਸੀ ਗੱਡੀਆਂ ਦੇ ਨਹੀਂ ਜਾਵਾਂਗੇ ਦੇਖੋ ਜੇ ਮੈਂ ਪੈਦਲ ਜਾਵਾਂਗਾ ਤੇ ਕਿੰਨੇ ਘਰਾਂ ਤੇ ਜਾਵਾਂਗਾ ਮੇਰੇ ਕੋਲ ਸਾਈਕਲ ਹੈ ਮੈਂ ਨਵਾਂ ਲੈ ਲਿਆ ਮੈਂ ਇਹਦੇ ਨਾਲ ਸਫ਼ਰ ਵੀ ਕਰ ਸਕਣਾ ਛੇਤੀ ਨਾਲ ਘਰ ਵੀ ਜਾ ਸਕਣਾ ਜਿੱਦੇ ਕੋ ਪਹੁੰਚ ਸਕਣਾ ਇਸੇ ਤੋਂ ਨਾਲ ਸਾਡੇ ਲੀਡਰਾਂ ਦਾ ਹੈ ਕਿ ਜੇ ਕੋਈ ਮੁੱਖ ਮੰਤਰੀ ਬਣਦਾ ਔਰ ਉਹਨੇ ਕਿਤੇ ਜਾਣਾ ਉਹਦੀ ਕਨਵੈਂਸ ਤੇ ਸੁਰੱਖਤਾ ਜ਼ਰੂਰੀ ਹੈ ਪੈਦਲ ਤੇ ਕਿਤੇ ਜਾ ਕੇ ਪਹੁੰਚੀ ਨਹੀਂ ਸਕਦਾ ਕੋਈ ਕੰਮ ਕੌਣ ਕਰੇਗਾ ਘਟ ਤੋਂ ਘਟ 15 ਕਿਲੋਮੀਟਰ ਦਿੱਲੀ ਕਿਉਂਕਿ ਇੱਕ ਚੱਕਰ ਮੈਂ ਸਵੇਰੇ ਇੱਥੋਂ ਆਜੇ ਤੁਸੀਂ ਖੜੇ ਹੋ ਇੱਥੋਂ ਵਾਰਡ ਚੋਂ ਲਾ ਕੇ ਚਲਾ ਗਿਆ ਫੇਨਾ ਦੋਗੇ ਦੁਬਾਰਾ ਆਇਆ ਮੈਂ ਵਾਪਸ ਔਰ ਹਜੇ ਸੈਰ ਕਈ ਥਾਂ ਜਾਣਾ ਹਾਂਜੀ ਇਸ ਕਰਕੇ 15 ਕਿਲੋਮੀਟਰ ਘੱਟ ਤੋਂ ਘੱਟ 20 ਤੋਂ ਟੱਪ ਹੋ ਜਾਂਦਾ ਸਾਈਕਲ ਫੇਰ ਮੋੜ ਲੈਣਾ ਮੈਨੂੰ ਕੋਈ ਦਿੱਕਤ ਨਹੀਂ ਰੱਬ ਦੀ ਪੂਰੀ ਕਿਰਪਾ ਛੇ ਦਾ ਠੀਕ ਹੈ ਅਰਦਾਸਾਂ ਲਗਦੀਆਂ ਨੇ ਸਭ ਦੀਆਂ ਪਿਆਰ ਮਿਲਦਾ ਹੈ ਹਾਂਜੀ ਅੱਜ ਕੱਲ ਸੱਚ ਨੂੰ ਕੋਈ ਮੰਨਦਾ ਨਹੀਂ ਪਰ ਸੰਗਤ ਜਿਹੜੀ ਹੈ ਆਮ ਆਦਮੀ ਪਾਰਟੀ ਨਾਲ ਪਿਆਰ ਕਰਦੀ ਹੈ ਮਾਨ ਸਾਹਿਬ ਦੇ ਕੰਮਾਂ ਤੋਂ ਸਾਡੇ ਬਟਾਲੇ ਦੇ ਵਿੱਚ ਅਮਨ ਸੈਰ ਸਿੰਘ ਸੈਰੀ ਕਲਤੀ ਐਮਐਲਓ ਸਾਹਿਬ ਬਣੇ ਨੇ ਇਹਨਾਂ ਨੇ ਇਲਾਕੇ ਦੇ ਵਿੱਚ ਪੂਰਾ ਕੰਮ ਕੀਤਾ ਔਰ ਤੁਸੀਂ ਦੇਖਦੇ ਹੋ ਕਿਦਾਂ ਚੌਕ ਰੋੜਾ ਸਭ ਕੁਝ ਘਰਾਂ ਦੇ ਕੰਮ ਜਿੰਨੇ ਵੀ ਪਾਰਕਿੰਗਾਂ ਹਾਂਜੀ ਬਹੁਤ ਕੰਮ ਕਰ ਰਹੇ ਨੇ ਉਹਦੇ ਕਰਕੇ ਸੰਗਤ ਉਹਨਾਂ ਦੇ ਨਾਲ ਪਿਆਰ ਤੇ ਖੁਸ਼ ਔਰ ਉਹਨਾਂ ਦਾ ਬਹੁਤ ਹੰਗਾਰਾ ਪਰਦੀ ਹੈ